ਲੋ ਵੀ ਮਿੱਤਰੋ, ਨਾਭੇ ਵਾਲਿਆਂ ਦਾ ਪ੍ਰੀਤ ਆ ਤੋਤੇ ਰੰਗਾ ਹਰਾ, ਠੀਕ ਆ। ਤੇ ਕਿਹੜਾ ਸੱਜਣ ਲੈ ਕੇ ਆਇਆ ਟਰੈਕਟਰ? ਇੱਧਰ ਵੀ ਖੜੇ ਨੇ ਬਾਈ, ਉਹ ਵੀ ਦਿਖਾ ਦੇ। ਪਹਿਲਾਂ ਆਪਾਂ ਸੱਜਣ ਮਿਲਾ ਦਈਏ। ਕੀ ਹਾਲ ਹੈ ਕੁਲਦੀਪ? ਠੀਕ ਆ। ਤੇ ਆ ਨਾਭੇ ਵਾਲਾ ਪ੍ਰੀਤ ਫਿਰ।
ਹਾਂਜੀ ਵੀਰੇ।
ਪਹਿਲਾਂ ਆਪਾਂ ਗੱਲ ਹੀ ਇੱਥੋਂ ਸ਼ੁਰੂ ਕਰਦੇ ਹਾਂ।
ਹਾਂਜੀ, 6549 ਵੀਰ ਜੀ ਇਹ।
6549।
ਹਾਂ, 3 ਸਪੀਡ ਕਰਾਰੋ ਗੇਅਰ ਜੀ।
ਇਹ 65 ਪਾਵਰ ਵਾਲਾ ਹੈ ਨਾ?
65 ਪਾਵਰ ਵਾਲਾ ਜੀ।
ਕਿੰਨਾ ਮਾਡਲ ਆ ਬਾਈ?
60 ਪਾਵਰ ਦੇ ਤਾਂ ਆਮ ਚੱਲ ਰਹੇ ਨੇ ਜੀ ਇਹ, ਮਤਲਬ 65 ਪਾਵਰ ਥੋੜੇ ਘੱਟ ਨੇ ਟਰੈਕਟਰ ਜੀ।
ਹਾਂ, ਪਾਵਰ ਸਟੀਅਰਿੰਗ ਚ ਹੈ।
ਹਾਂ, ਟੌਪ ਮਾਡਲ ਹੈ ਜੀ।
ਮਾਡਲ ਕਿੰਨਾ?
ਮਾਡਲ 2021 ਹੈ ਜੀ।
2000 ਕਰਾਰੋ ਗੇਅਰ, 3 ਸਪੀਡ।
ਕਰਾਰੋ ਗੇਅਰ, 3 ਸਪੀਡ ਜੀ। ਹਾਂਜੀ।
ਟਾਇਰ ਫਿਰ ਨਾਲ ਦੇ ਆ?
ਨਾਲ ਦੇ ਜੀ, ਨਾਲ ਦੇ।
ਇਹਦੀ ਆਪਾਂ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ ਕਿੰਨੇ ਪੈਸੇ ਹੋਣਗੇ?
80 ਪੈਸੇ ਟਾਇਰ ਹੈ ਜੀ।
80 ਪੈਸੇ, 80 ਪੈਸੇ, ਆਪਾਂ 75 ਪੈਸੇ ਮੰਨ ਕੇ ਚੱਲ।
ਕੰਡੀਸ਼ਨ ਸਾਰੀ ਨਾਲ ਦੀ ਹੈ। ਹਾਂ, 75 ਪੈਸੇ ਮੰਨ ਲਓ, ਨਾਲ ਦੇ BKT ਦੇ ਟਾਇਰ ਹੈ ਜੀ।
ਤੇ ਕੰਡੀਸ਼ਨ ਪੱਖੋਂ ਬਈ ਇਹ?
ਸਾਰਾ ਨਾਲ ਦੀ ਕੰਡੀਸ਼ਨ ਹੈ ਜੀ।
ਨਾਲ ਦੀ ਕੰਡੀਸ਼ਨ ਆ।
ਹਾਂਜੀ।
ਤੇ ਜੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰੀਏ?
ਰੇਟ ਵੀਰ ਜੀ 5.25 ਲੱਖ ਹੈ ਜੀ।
5.25 ਲੱਖ।
ਹਾਂਜੀ।
ਜੇ ਆਪਾਂ
ਮੌਕੇ ਤੇ ਜੀ ਯਾਨੀ ਅੰਦਰ ਕਰ ਲਾਂਗੇ ਜੀ 5 ਤੋਂ।
ਕਿੰਨਾ ਕੁ ਮਾੜਾ ਜਿਹਾ ਹੁਣ ਦੱਸ ਹੀ ਦੇ, ਫੁੱਟੀ ਪਏ ਮਾੜਾ ਜਿਹਾ ਮੂੰਹ ਚੋਂ।
ਬਸ 90,000 ਦਾ ਦੇ ਦਿਆਂਗੇ ਜੀ ਰੇਟ।
ਹੋਰ ਥੋੜਾ ਬਹੁਤ ਹੋ ਜੂ?
ਚਲੋ ਕਰ ਲਾਂਗੇ ਜੀ ਮਾੜਾ ਮੋਟਾ ਆਏ ਤਾਂ ਜੀ, ਕੋਈ ਗੱਲ ਨਹੀਂ।
ਮੈਂ ਕਹਿੰਦਾ ਵੀ 85 ਦਾ ਹੋ ਜੂ।
ਹਾਂ ਹਾਂ, ਕਰ ਲਾਂਗੇ, ਇੰਨੇ ਕੁ ਦਾ ਤਾਂ ਹੋ ਜੂਗਾ।
ਠੀਕ ਆ। ਤੇ ਹਾਂ, ਮੋਗੇ ਦਾ ਨੰਬਰ ਆ ਬਾਈ।
5-4000 ਤਾਂ ਮਾਣ ਤਾਣ ਹੋ ਜਾਣਾ ਬੰਦੇ ਦੇ। ਹਾਂ, ਮੋਗਾ ਨੰਬਰ ਹੈ ਜੀ।
ਤੇ ਇੱਧਰ ਆ ਗਿਆ ਸੋਨਾਲੀਕਾ MM ਸੁਪਰ।
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2014 ਮਾਡਲ ਹੈ ਜੀ, ਫਸਟ ਓਨਰ ਹੈ ਜੀ।
ਫਸਟ ਓਨਰ ਆ, 2014 ਸੰਗਰੂਰ ਦਾ ਨੰਬਰ ਹੈ।
ਹਾਂ, ਸੰਗਰੂਰ ਨੰਬਰ ਹੈ ਜੀ। ਹਾਂਜੀ।
ਟਾਇਰਾਂ ਤਾਂ ਜਮਾ ਨਵੇਂ।
ਚੌਕੜਾ ਨਵਾਂ ਆਪਾਂ ਪਾਇਆ ਜੀ ਇਹਦਾ।
ਆ ਦਿਖਾਈ ਬਾਈ ਧਾਗੇ ਜੀ।
ਹਾਂ, ਚੌਕੜਾ ਨਵਾਂ ਆਪਾਂ ਪਾਇਆ ਜੀ।
ਠੀਕ ਆ। ਪਿਛਲੇ ਆ 14 9 28, ਫਿਰ ਤਾਂ ਇਹਨਾਂ ਦਾ ਬਿੱਲ ਵੀ ਹੋਊਗਾ ਆਪਣਾ।
ਇਹਦੇ ਨਾਲ ਦੇ ਟਾਇਰ ਲਾਏ ਜੀ ਟਰੈਕਟਰ ਦੇ ਆਪਾਂ। ਹਾਂ ਜੀ ਹਾਂ, ਬਿੱਲ ਦੇਵਾਂਗੇ, 5 ਸਾਲ ਦੀ ਗਾਰੰਟੀ ਦੇਵਾਂਗੇ।
ਤੇ ਪਾਵਰ ਸਟੀਅਰਿੰਗ ਹੈ ਨਾ ਬਾਈ?
ਬਿਲਕੁਲ ਟੌਪ ਮਾਡਲ ਹੈ ਜੀ, ਤਿੰਨ ਸਿਲੰਡਰ ਹੈ ਜੀ।
ਤਿੰਨ MM ਸੁਪਰ, 14 ਮਾਡਲ।
MM ਸੁਪਰ ਜੀ। ਹਾਂਜੀ। ਠੀਕ।
ਕੰਡੀਸ਼ਨ ਪੱਖੋਂ ਬਾਈ ਕਿਵੇਂ ਆ ਇਹ?
ਨਾਲ ਦੀ ਕੰਡੀਸ਼ਨ ਆ, ਬਹੁਤ ਸਾਫ਼ ਟਰੈਕਟਰ ਹੈ ਜੀ।
ਇਹਦਾ ਰੇਟ ਕੀ ਆ?
ਇਹਦਾ ਜੀ 3,95,000 ਰੇਟ ਹੈ ਜੀ। ਬਾਕੀ ਹਾਂ,
3,95,000। ਮੌਕੇ ਤੇ ਕਿੰਨੇ ਦਾ ਦੇ ਦੇਗਾ?
ਮੌਕੇ ਤੇ ਜੀ 65,000 ਦਾ ਛੱਡ ਦਿਆਂਗੇ।
65,000 ਰੁਪਏ ਦਾ।
3,65,000 ਦਾ ਜੀ।
3.5 ਚ ਦੇ ਦੇਗਾ? 15,000 ਡਿਸਕਾਊਂਟ ਮੇਰੇ ਕੰਨੀਓਂ ਕਰ ਦੇ।
ਥੋੜਾ ਕਸਿਆ ਜਾਊ ਜੀ ਕੰਮ ਥੋੜਾ ਜਿਹਾ।
ਨਹੀਂ ਕਸਿਆ ਜਾਂਦਾ, ਆਪਾਂ 3.5 ਚ ਦੇ ਦੀ ਆਪਾਂ ਮਾੜਾ ਮੋਟਾ ਹੋਰ ਜਿਹੜਾ ਆਊਗਾ।
ਚਲੋ ਅਗਲਾ ਆ ਕੇ ਬਾਹਲੇ ਨਾ ਫਿਰ ਘਟਾਵੇ ਜੀ, ਹਨਾ।
ਹਾਂ, ਮਤਲਬ 3.5 ਚ ਆਪਾਂ ਦੇਣਾ ਇਹ।
ਇੰਨੇ ਕੁ ਤਾਂ ਚਲੋ, ਹਾਂ, ਇੰਨੇ ਕੁ ਦਾ ਡਨ ਕਰ ਦਿਆਂਗੇ।
ਠੀਕ ਹੈ, MM ਸੁਪਰ।
ਹਾਂਜੀ।
ਤੇ ਜਿਹੜਾ ਇੱਧਰ ਖੜਾ ਬਾਲਟਰ 160 ਵੀਰੇ?
ਇਹ 15 ਮਾਡਲ ਹੈ ਜੀ।
15 ਮਾਡਲ।
ਹਾਂਜੀ। ਫਸਟ ਓਨਰ ਹੈ ਜੀ, ਕਰਾਰੋ ਗੇਅਰ, 3 ਸਪੀਡ ਚੇਂਜਰ ਗੇਅਰ ਹੈ ਜੀ।
ਤੇ ਨੰਬਰ ਪੰਜਾਬ ਦਾ।
ਨੰਬਰ ਪੰਜਾਬ ਜੀ।
ਟਾਇਰਾਂ ਦੀ ਗੱਲ ਕਰੀਏ ਬਾਈ ਜੇ?
ਟਾਇਰ ਇਹਦੇ ਵੀ BKT ਦੇ 75 ਪੈਸੇ ਹੈ ਜੀ।
75 ਪੈਸੇ। ਹੀਟ ਗਾਰਡ ਵਗੈਰਾ, ਕਨੋਪੀ ਵਗੈਰਾ ਇਹਦੇ ਵੀ ਚੰਗੀ ਲੱਗੀ ਹੋਈ ਹੈ।
ਹਾਂ, ਕਨੋਪੀ ਕਨਾਪੀ ਸਾਰਾ ਕੁਝ ਨਾਲ ਹੀ ਹੈ ਜੀ ਇਹਦਾ। ਹਾਂ, ਬਹੁਤ ਵਧੀਆ ਟਰੈਕਟਰ ਇੰਜਨ ਗੇਅਰ ਦਾ ਜੀ, ਫਸਟ ਓਨਰ ਹੈ ਜੀ।
ਫਸਟ ਓਨਰ ਆ।
ਹਾਂ।
ਬਾਈ ਇਹਦਾ ਰੇਟ ਕੀ ਆ?
ਇਹਦਾ ਹੀ 4,35,000 ਹੈ ਜੀ। ਬਸ ਹਾਂਜੀ, 395 ਦਾ ਛੱਡ ਦਿਆਂਗੇ ਜੀ।
4,35,000 ਰੁਪਈਆ। ਪੰਜ ਉੱਪਰਲਾ ਵੀ ਚੱਕ ਹੀ ਦੇ। 90 ਦਾ ਕਰ, 90 ਦਾ ਕਰ ਦੀ।
ਕਰ ਲਾਂਗੇ ਚਲੋ ਇੰਨਾ ਕੁ ਤਾਂ ਮਾੜਾ ਮੋਟਾ ਜੀ।
ਤੇ ਉਧਰਲਾ ਵੀ ਦਿਖਾ ਦਈਏ ਆਪਾਂ ਹੁਣ ਏਸ।
ਹਾਂ, 90 ਦਾ ਕਰ ਲਾਂਗੇ।
ਇਹ ਕਿੰਨਾ ਮਾਡਲ ਆ ਬਾਈ ਏਸ?
ਇਹ 2014 ਮਾਡਲ ਹੈ ਜੀ।
2014 ਮਾਡਲ ਆ,
ਟੌਪ ਮਾਡਲ ਹੈ ਜੀ। ਓਰੀਜਨਲ ਕੰਪਨੀ ਵੱਲੋਂ ਪਾਵਰ ਸਟੀਅਰਿੰਗ ਦੇ ਕੰਪਨੀ ਵੱਲੋਂ ਡਿਸਟ੍ਰੀਬਿਊਟਰ ਹੈ ਜੀ।
ਸੰਗਰੂਰ ਦਾ ਨੰਬਰ ਹੈ।
ਸੰਗਰੂਰ ਨੰਬਰ ਆ, ਫਸਟ ਓਨਰ ਹੈ ਜੀ ਇਹ ਵੀ।
ਫਸਟ ਓਨਰ ਹੈ।
ਹਾਂਜੀ।
ਕੰਡੀਸ਼ਨ ਪੱਖੋਂ ਕਿਵੇਂ ਆ ਇਹ?
ਕੰਡੀਸ਼ਨ ਸਾਰੀ ਨਾਲ ਦੀ ਹੈ ਜੀ। ਹੈਗਾ ਜੀ 20 21 ਵਾਲੀ ਕੰਡੀਸ਼ਨ ਹੈ ਟਰੈਕਟਰ ਦੀ।
20 21 ਵਾਲੀ।
20 21 ਮਾਡਲ ਵਾਲੀ।
ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਨੇ?
ਟਾਇਰ ਇਹਦੇ 70 ਪੈਸੇ ਹੈ ਜੀ।
70 ਪੈਸੇ, ਚੌਕੜੇ ਹੀ 70 ਪੈਸੇ ਆ ਨਾ
ਹਾਂ, ਗੁੱਡੀਅਰ ਦੀ। ਹਾਂਜੀ, ਗੁੱਡੀਅਰ ਦੇ ਟਾਇਰ ਹੈ ਜੀ।
ਗੁੱਡੀਅਰ ਦੇ।
ਹੂੰ।
ਇਹਦਾ ਰੇਟ ਕੀ ਆ ਬਾਈ?
ਇਹਦੇ 3.10 ਆ ਜੀ ਰੇਟ ਤਾਂ ਲਾਸਟ ਜਦੋਂ। ਹਾਂਜੀ।
3,10,000 ਰੁਪਿਆ।
ਜੇ ਆਪਾਂ ਮੌਕੇ ਤੇ ਦੇਣ ਵਾਲਾ ਰੇਟ ਦੱਸ ਦਈਏ ਹੁਣ?
ਮੌਕੇ ਤੇ ਜੀ 85,000 ਦਾ ਜੀ।
85,000 ਰੁਪਏ ਦਾ।
ਹਾਂਜੀ, 285 ਦਾ ਜੀ।
285 ਤੇ ਤਾਂ ਆ ਗਿਆ, ਫਿਰ ਮੈਂ ਆਪਦੇ ਵਾਲਾ ਡਿਸਕਾਊਂਟ ਕਰਦਾ 10,000 ਰੁਪਇਆ, 275 ਦਾ ਦੇ।
ਚਲੋ 10 ਜ਼ਿਆਦੇ ਹੋ ਜੀ ਹੈ।
ਨਹੀਂ, 2,75,000 ਰੁਪਏ ਦਾ ਦੇ ਦੀ ਇਸ ਤੇ।
ਠੀਕ ਹੈ ਜੀ, ਪਿੰਡ ਫਰਵਾਹੀ,
ਪਿੰਡ ਫਰਵਾਹੀ, ਬਰਨਾਲੇ ਦੇ ਬਿਲਕੁਲ ਨਾਲ ਹੀ।
ਹਾਂਜੀ।
ਬਾਈ ਨੰਬਰ ਬੋਲੀ ਇੱਕ ਵਾਰੀ।
ਨੰਬਰ ਹੈਗਾ ਜੀ ਮੇਰਾ 98559 ਜੀ 47667 ਜੀ।
ਹਾਂਜੀ, ਤੇ ਬਾਕੀ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਲੈਣਾ।
ਹਾਂਜੀ।